ਤੁਹਾਨੂੰ ਕਿਹਨੇ ਬੁਲਾਇਆ ਸਾਡੇ ਪਿੰਡ 'ਚ? ਦੱਸੋ ਕਿਹਨੇ ਬੁਲਾਇਆ?
ਤੂੰ ਸਾਡੇ ਪਿੰਡ ਦਾ ਵਾ, ਉੱਠ ਜਾ ਇੱਥੋਂ।
ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਹੁਣ ਫਿਰ ਇੱਧਰ ਵੀ ਚੱਲੂਗਾ ਡਲਾ। ਗਰਦੌਰੀ ਮਗਰੋਂ ਹੁੰਦੀ ਰਿਹਾ ਕਰੂ, ਤੁਹਾਡੇ ਖਾਤਿਆਂ 'ਚ ਵੀਹ ਹਜ਼ਾਰ ਆ ਜਾ ਕਰੂ। ਸਾਡੇ ਤਾਂ ਕਣਕਾਂ ਕਿਰਪਾਨਾਂ ਚੱਲ ਪਈਆਂ, ਕੁਕੜੀਆਂ ਦਾ ਦੇਵਾਂਗੇ, ਬੱਕਰੀਆਂ ਦਾ ਦੇਵਾਂਗੇ। ਅੱਜ ਵੋਟਾਂ ਮੰਗਣ ਵਾਰੀ ਮੂੰਹ ਚੱਕ ਕੇ ਪਿੰਡਾਂ 'ਚ ਆ ਗਏ।
ਤੁਸੀਂ ਤਾਂ ਸੱਥਾਂ 'ਚੋਂ ਚੱਲੂਗੀ ਸਰਕਾਰ।
ਮੀਟਿੰਗ ਅਸੀਂ ਘੇਰ ਕੇ ਕਰਾਈ ਆ ਉਹਦੇ ਬਾਰ ਐਸੋਸੀਏਸ਼ਨ 'ਚ ਗੁਰਮੀਤ ਖੁੱਡੀਆਂ ਨੂੰ, ਫੇਰ ਸਾਡੇ ਮੱਥੇ ਲੱਗਿਆ। ਮੱਥੇ ਤਾਂ ਫਿਰ ਲੱਗਣਾ ਹੀ ਪਊ ਲੋਕਾਂ ਦੇ। ਸਾਨੂੰ ਦਸ ਦਿਨ ਹੋ ਗਏ ਉੱਥੇ ਡੀਸੀ ਦਫ਼ਤਰ ਮੂਹਰੇ ਲਿਟੀ ਜਾਂਦੇ ਅਸੀਂ ਦਿਨ ਰਾਤ ਮੱਛਰ 'ਚ ਸਾਡੇ ਸੱਟ।
ਪਟਵਾਰੀ ਦਾ ਨਾਮ ਤਾਂ ਦੱਸੋ ਕਿਹੜਾ ਆਇਆ ਸਰਦਾਰ ਜੀ?
ਕਿਸਾਨਾਂ ਨੂੰ ਮੀਟਿੰਗਾਂ ਦੇ ਕੇ ਭੱਜਣ ਵਾਲਾ ਗੁਰਮੀਤ ਖੁੱਡੀਆਂ, ਹਾਏ ਹਾਏ।
ਗੁਰਮੀਤ ਖੁੱਡੀਆਂ ਦਾ ਜਿਹੜਾ ਕਾਫਲਾ ਹੈ, ਉਹ ਵਾਪਸ ਮੋੜ ਦਿੱਤਾ ਗਿਆ।
ਤੁਸੀਂ ਤਾਂ ਬਿਆਨ ਵੀ ਨਹੀਂ ਦਿੱਤਾ ਤੁਹਾਡੀ ਸਰਕਾਰ ਨੇ। ਬਿਆਨ ਵੀ ਇੱਕ ਵਾਰੀ ਵਿਖਾਓ ਬਿਆਨ ਵੀ ਆ ਸਾਡੇ ਬਿਆਨ ਦਿੱਤਾ ਹੈ।
ਅਸੀਂ ਤੁਹਾਨੂੰ ਰਾਇ ਕਰਨ ਨੂੰ ਦੱਸਿਆ ਵੀ ਦੱਸੋ, ਸਾਡੇ ਨਾਲ ਮੀਟਿੰਗ ਕਰ ਲਓ ਬਹਿ ਕੇ ਯਾਰ। ਤੁਸੀਂ ਕੋ- ਕੋਈ ਮੀਟਿੰਗ ਕੀਤੀ ਸਾਡੇ ਨਾਲ? ਹੈ ਸਾਰੀਆਂ ਮੀਟਿੰਗਾਂ ਤੋਂ ਭੱਜੇ ਹੋ ਤੁਸੀਂ ਯਾਰ।
ਤੁਸੀਂ ਤਾਂ ਸਾਡੀ ਵੀ ਨੀਵੀਂ ਪਵਾਤੀ। ਅਸੀਂ ਪਾਰਟੀ ਆਮ ਆਦਮੀ ਪਾਰਟੀ ਵਿੱਚ ਆ, ਠੀਕ ਹੈ? ਤੁਸੀਂ ਤਾਂ ਸਾਡੀ ਵੀ ਨੀਵੀਂ ਪਵਾਤੀ। ਹੁਣ ਇਹਨਾਂ ਨੂੰ ਅਸੀਂ ਕੀ ਜਵਾਬ ਦਈਏ? ਜਾਂ ਤਾਂ ਇਹਨਾਂ ਤੋਂ ਛਿੱਤਰ ਖਾਈਏ ਤੇ ਜਾਂ ਫਿਰ ਇਹਨਾਂ ਤੋਂ ਮਾਫੀਆਂ ਮੰਗੀਏ।
ਭਗਵੰਤ ਮਾਨ ਨੂੰ ਐਂ ਸੀ ਗੱਪ ਮਾਰ ਕੇ ਜਿਵੇਂ ਅੱਗੇ ਬਾਨਵੇਂ ਲੈ ਗਿਆ ਸੀ ਐਂ ਲੈ ਜਾਊਗਾ, ਪਰ ਹੁਣ ਤਾਂ ਭੁੱਲ ਜੇ।
ਹੁਣ ਨਹੀਂ ਇੱਕ ਵੀ ਜਿੱਤਣ ਦਿੰਦੇ। ਉਹ ਪਹਿਲਾਂ ਲੈ ਗਏ ਲੈ ਗਏ ਜਿਹੜੇ, ਹੁਣ ਤਾਂ ਜ਼ੀਰੋ ਆ ਇਹ।
ਇਹਨੇ ਆਪ ਹੀ ਆਖਿਆ ਸੀਗਾ ਵੀ ਜਦੋਂ ਕੋਈ ਨਹੀਂ ਕੰਮ ਕਰਦੀ ਸਰਕਾਰ, ਉਹਨਾਂ ਦੇ ਡਲੇ ਮਾਰਿਆ ਕਰੋ। ਇਹਨੇ ਆਪ ਹੀ ਮੱਤਾਂ ਦਿੱਤੀਆਂ, ਇਹ ਆਪ ਹੀ ਖਾਊਗਾ।
ਛੱਤੀ ਸੌ ਦਾ ਪ੍ਰਧਾਨ ਲਾਤੇ ਤੁਸੀਂ, ਕਈ ਨਕਲੀ ਪ੍ਰਧਾਨ ਬਣੇ ਫਿਰਦੇ ਆ। ਕਿਹਨੂੰ ਕਿਹਨੂੰ ਜਵਾਬ ਦਈਏ ਅਸੀਂ? ਨਹੀਂ ਨਹੀਂ, ਭੱਲਾ ਭੱਲਾ ਹੈ ਕਿੱਥੇ ਆ? ਭੱਲਾ ਦਿਖਾਓ ਤੁਸੀਂ।
ਸਰਦਾਰ ਜੀ, ਸਾਡੇ ਇੱਕ ਇੱਕ ਵੱਲੀ ਰਹਿ ਗਈ, ਜਾ ਕੇ ਖਾਜੇ ਮੌਕਾ ਤੇ ਤੁਸੀਂ ਇੱਕ ਵਾਰੀ ਵੇ- ਵੇਖਣ ਵੀ ਆਏ, ਵੇਖ ਜਾਂਦੇ, ਮਾਜਵਾ ਦਾ ਖਸਮਾ ਸਿਰ ਖਾ ਗਿਆ।
ਇਹਨਾਂ ਕਿਸਾਨਾਂ ਨਾਲ ਅਸੀਂ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੇ ਕੰਮ ਕਰਵਾ ਕੇ ਦਿਆ ਕਰਾਂਗੇ। ਸਾਡੀ ਪਾਰਟੀ ਨੇ ਸਾਡੀ ਨੀਵੀਂ ਪਵਾਤੀ ਬਾਈ ਜੀ।
ਦਾਣੇ ਨਾ ਤੂੜੀਆ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਜਮਾ ਇਹਨਾਂ ਨਾਲ ਤੁਰੇ ਫਿਰਦੇ ਹੋ?
ਨਹੀਂ ਨਹੀਂ,
ਆਮ ਪਾਰਟੀ ਚੱਲਾਂਗੇ।
ਸਾਰੇ ਲੱਗਦੇ
ਤੁਸੀਂ ਕਿਸਾਨਾਂ ਦੇ ਹੋ ਗਏ ਯਾਰ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਸਾਨੂੰ ਨਹੀਂ ਲੱਗਦਾ ਗ੍ਰਹਿ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਮੀਤ ਖੁੱਡੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਗੜੇਮਾਰੀ ਦਾ ਮੁਆਵਜ਼ਾ ਨਾ ਦੇਣ ਵਾਲੀ ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰ-ਬਾਰ ਕਿਸਾਨਾਂ ਨੂੰ ਮੀਟਿੰਗਾਂ ਦੇ ਕੇ ਭੱਜਣ ਵਾਲਾ ਗੁਰਮੀਤ ਖੁੱਡੀਆਂ, ਹਾਏ ਹਾਏ। ਵੋਟਾਂ ਮੰਗਣ ਆਉਣ ਗਦਾਰ,
ਮਾਰੋ ਛਿੱਤਰ ਕੱਢੋ ਬਾਹਰ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਹ ਨਾ ਲੈਂਦੇ।
ਇਹਨਾਂ ਵੋਟ ਬਟੋਰੂ ਪਾਰਟੀਆਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਹ ਨਾ ਲੈਂਦੇ।
ਵੋਟਾਂ ਮੰਗਣ ਆਉਣ ਗਦਾਰ,
ਮਾਰੋ ਛਿੱਤਰ ਕੱਢੋ ਬਾਹਰ।
ਇਹਨਾਂ ਵੋਟਾਂ ਮੰਗਣ ਵਾਲਿਆਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਿਸਾਨਾਂ ਨੂੰ ਮੀਟਿੰਗਾਂ ਦੇ ਕੇ ਭੱਜਣ ਵਾਲਾ ਗੁਰਮੀਤ ਖੁੱਡੀਆਂ, ਹਾਏ ਹਾਏ।
ਗੜੇਮਾਰੀ ਦੇ ਮਾਜਵਾ ਨਾ ਦੇਣ ਵਾਲੀ ਭੰਡਾਂ ਦੀ ਸਰਕਾਰ ਹਾਏ ਹਾਏ, ਲਟੇਰਿਆਂ ਦੀ ਸਰਕਾਰ ਹਾਏ ਹਾਏ, ਝੂਠਿਆਂ ਦੀ ਸਰਕਾਰ ਹਾਏ ਹਾਏ। ਵੋਟਾਂ ਵੇਲੇ ਬਾਪੂ ਕਹਿੰਦੇ
ਮੁੜ ਕੇ ਸਾਡੀ ਸਾਰ ਨ ਲੈਂਦੇ,
ਵੋਟਾਂ ਮੰਗਣ ਆਉਣ ਗਦਾਰ।
ਮਾਰੋ ਛਿੱਤਰ ਕੱਢੋ ਬਾਹਰ।
ਕੋਈ ਨਹੀਂ, ਬੋਲ ਲੈਂਦੇ ਸਾਨੂੰ ਵੀ, ਕੱਢ ਲੈਂਦੇ ਸਾਨੂੰ ਵੀ, ਪੜਾਸ ਕੱਢ ਲੈਂਦੇ ਸਾਡੇ ਵੀ। ਭੈਣ ਇੱਕ ਵੱਲੀ ਨਾ ਰਹਿ ਗਈ। ਸਰਦਾਰ ਜੀ ਅਰੇ ਆਏ ਨਹੀਂ, ਸਰਦਾਰ ਜੀ ਬੁ- ਆਏ ਨੀ। ਸਤਿ ਸ੍ਰੀ ਅਕਾਲ। ਹਾਂ, ਆਏ ਹੋ ਤੁਸੀਂ ਸਰਦਾਰ ਜੀ? ਸਾਡੇ ਇੱਕ ਇੱਕ ਵੱਲੀ ਰਹਿ ਗਈ, ਜਾ ਕੇ ਵਿਖਾਜੇ ਮੌਕਾ। ਤੇ ਤੁਸੀਂ ਇੱਕ ਵਾਰੀ ਵੇ- ਵੇਖਣ ਵੀ ਆਏ, ਵੇਖ ਜਾਂਦੇ, ਮਾਜਵਾ ਦਾ ਖਸਮਾ ਸਿਰ ਖਾ ਗਿਆ।
ਇਹ ਖੇਤਾਂ 'ਚ ਕੀ ਬੀਜਦੇ ਵੀ, ਕਣਕ ਹੀ ਬੀਜਦੇ ਆ, ਇਹਨਾਂ ਨੂੰ ਨਹੀਂ ਪਤਾ।
ਨਹੀਂ, ਵੋਟਾਂ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਗਰਦੌਰੀ ਮਗਰੋਂ ਹੁੰਦੀ ਰਿਹਾ ਕਰੂ, ਤੁਹਾਡੇ ਖਾਤਿਆਂ 'ਚ ਵੀਹ ਹਜ਼ਾਰ ਆ ਜਾ ਕਰੂ। ਸਾਡੇ ਤਾਂ ਕਣਕਾਂ ਕਿਰਪਾਨਾਂ ਚੱਲ ਪਈਆਂ, ਕੁਕੜੀਆਂ ਦਾ ਦੇਵਾਂਗੇ, ਬੱਕਰੀਆਂ ਦਾ ਦੇਵਾਂਗੇ। ਅੱਜ ਵੋਟਾਂ ਮੰਗਣ ਵਾਰੀ ਮੂੰਹ ਚੱਕ ਕੇ ਪਿੰਡਾਂ 'ਚ ਆ ਗਏ।
ਇਧਰਲੀ ਸੜਕ ਬਹੁਤ ਚੱਲ ਕੇ ਵੇਖੋ ਕੀ ਹਾਲ ਹੈ।
ਜਾਓ ਪਹਿਲਾਂ, ਨਾ ਦਾਣੇ ਆ ਨਾ ਤੂੜੀ ਉੱਥੇ।
ਸਾਡੀਆਂ ਕਣਕਾਂ ਵੇਖਣੀ ਨਹੀਂ ਤੁਸੀਂ ਆਏ? ਕਣਕਾਂ ਵੇਖਣ ਤਾਂ ਆਉਂਦੇ ਘੱਟ ਤੋਂ ਘੱਟ, ਸਾਡੀ ਗਰਦੌਰੀ ਕਰਾਉਣ ਆਉਂਦੇ ਸਾਡੀਆਂ ਕਣਕਾਂ
ਵੀ ਨਹੀਂ ਆਇਆ ਇੱਥੇ। ਦੱਸ ਕਿਹੜਾ ਬੰਦਾ ਪਟਵਾਰੀ ਹੈ?
ਸਾਨੂੰ ਦਸ ਦਿਨ ਹੋ ਗਏ ਉੱਥੇ ਡੀਸੀ ਦਫ਼ਤਰ ਮੂਹਰੇ ਲਿਟੀ ਜਾਂਦੇ ਅਸੀਂ ਦਿਨ ਰਾਤ ਮੱਛਰ 'ਚ ਸਾਡੇ ਸੱਠ।
ਪਟਵਾਰੀ ਦਾ ਨਾਂ ਤਾਂ ਦੱਸੋ ਕਿਹੜਾ ਆਇਆ ਸਰਦਾਰ ਜੀ?
ਇੱਕ ਰਾਤ ਯਾਰ ਲਾ- ਉੱਥੇ ਲਾ ਕੇ ਵੇਖੋ, ਇੱਕ ਰਾਤ ਬੈਠ ਕੇ ਵੇਖੋ, ਜਿਹੜੇ ਤੁਸੀਂ ਫਿਰਦੇ ਆ ਸਾਰੇ ਇਕੱਠੇ ਚੱਲ ਕੇ ਉੱਥੇ ਬੈਠ ਕੇ ਵੇਖੋ ਸਾਡੇ ਬਰਾਬਰ। ਚਾਰ ਤਰੀਕ ਦਾ ਧਰਨਾ ਲੱਗਿਆ, ਅੱਜ ਤੁਸੀਂ ਵੋਟਾਂ, ਤੁਹਾਨੂੰ ਵੋਟਾਂ ਦੱਸ ਗਿਆ, ਕਿਸਾਨਾਂ ਦਾ ਕੋਈ ਉਹ ਨਹੀਂਗਾ। ਤੁਸੀਂ ਤਾਂ ਸੱਥਾਂ ਚੋਂ ਚੱਲੂਗੀ ਸਰਕਾਰ।
ਮੀਟਿੰਗ ਅਸੀਂ ਘੇਰ ਕੇ ਕਰਾਈ ਆ ਉਹਦੇ ਬਾਰ ਐਸੋਸੀਏਸ਼ਨ 'ਚ ਗੁਰਮੀਤ ਖੁੱਡੀਆਂ ਨੂੰ, ਫੇਰ ਸਾਡੇ ਮੱਥੇ ਲੱਗਿਆ। ਮੱਥੇ ਤਾਂ ਫਿਰ ਲੱਗਣਾ ਹੀ ਪਊ ਲੋਕਾਂ ਦੇ।
ਮਾਰ ਜਾਂਦਾ ਨਾ ਦਿੰਦਾ ਸਾਨੂੰ ਕੁਛ, ਸਾਥੋਂ ਲੈ ਜਾਂਦਾ।
ਬਾਈ ਜੀ, ਤੁਸੀਂ ਤਾਂ ਇੱਕ ਮਿੰਟ, ਤੁਸੀਂ ਤਾਂ ਸਾਡੀ ਵੀ ਨੀਵੀਂ ਪਵਾਤੀ। ਅਸੀਂ ਪਾਰਟੀ ਆਮ ਆਦਮੀ ਪਾਰਟੀ ਵਿੱਚ ਆ, ਠੀਕ ਹੈ? ਤੁਸੀਂ ਤਾਂ ਸਾਡੀ ਵੀ ਨੀਵੀਂ ਪਵਾਤੀ। ਹੁਣ ਇਹਨਾਂ ਨੂੰ ਅਸੀਂ ਕੀ ਜਵਾਬ ਦਈਏ? ਜਾਂ ਤਾਂ ਇਹਨਾਂ ਤੋਂ ਛਿੱਤਰ ਖਾਈਏ ਤੇ ਜਾਂ ਫਿਰ ਇਹਨਾਂ ਤੋਂ ਮਾਫੀਆ ਮੰਗੀਏ।
ਤੇ ਉਹਦਾ ਕਿਹੜਾ ਕੋਈ, ਮੇਰੀ ਗੱਲ ਸੁਣ, ਕੁਛ ਘਸ ਗਿਆ, ਕੁਛ ਦੇ ਗਿਆ ਸਾਨੂੰ? ਇੱਕ ਵਾਰੀ ਆ ਕੇ ਉੱਠ ਗਿਆ।
ਸੁਖਬੀਰ ਬਾਦਲ ਆ ਗਿਆ, ਅੰਮ੍ਰਿਤਾ ਵੜਿੰਗ ਆ ਗਈ, ਸਾਡੀ ਪਾਰਟੀ ਕੋਲੇ ਸਾਡੇ ਲਈ ਟਾਈਮ ਹੈ ਨਹੀਂਗਾ।
ਇੱਕ ਸਾਡੇ ਪਿੰਡ ਜਾ ਕੇ ਗਏ, ਸਾਰਿਆਂ ਨੂੰ ਪੁੱਛ ਪੁੱਛ ਕੇ ਗਏ ਕੀ ਗੱਲ ਹੈ, ਤੇ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਤੁਹਾਡੇ ਨੁਮਾਇੰਦੇ
ਉਹਨਾਂ ਨੂੰ ਕਿੰਨੇ ਦੇਤੇ?
ਬਈ ਸਾਰੇ ਬੈਠੇ ਆ, ਚਲੋ।
ਦੇਤੇ ਉਹਨਾਂ ਨੂੰ ਕਿੰਨੇ ਪੈਸੇ ਦੇਤੇ?
ਆਖਿਆ ਸਾਨੂੰ।
ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਹੁਣ ਫਿਰ ਇੱਧਰ ਵੀ ਚੱਲੂਗਾ ਡਲਾ।
ਉਹਨਾਂ ਨੂੰ ਮੁਆਵਜ਼ਾ ਕਿੰਨਾ ਮਿਲ ਗਿਆ? ਚਲੋ ਉਹਨਾਂ, ਇੱਕ ਮਿੰਟ, ਉਹਨਾਂ ਪਿੰਡਾਂ 'ਚ ਗਏ ਸੀ, ਉਹਨਾਂ ਨੂੰ ਕਿੰਨਾ ਮੁਆਵਜ਼ਾ ਦਿੱਤਾ ਜੀ?
ਨਹੀਂ, ਉਹਨਾਂ ਦਾ ਉਵੇਂ ਸਾਰਿਆਂ ਦਾ ਹੀ ਆਊਗਾ ਬਾਈ ਜੀ, ਜਿੰਨੇ ਵੀ ਕਿੱਲੇ ਵਿੱਚ ਪਈ ਜਾਂਦੇ।
ਕਣਕ ਦਾ ਕਣਕ ਦਾ ਮਸ਼ੀਨ ਨਾਲ ਵੱਢ
ਕਣਕ ਵੜ ਦਿਆਂਗੇ, ਤਿੰਨ ਦਿਨਾਂ ਨੂੰ ਕਣਕ ਵੜ ਦਿਆਂਗੇ। ਜਿਹੜੇ ਵਾਹਣ ਅਸੀਂ ਠੇਕੇ ਤੇ ਲਈ ਬੈਠੇ ਆ, ਗਾਹਾਂ ਨੂੰ ਹੋਰ ਬੰਦਿਆਂ ਕੋਲੇ ਲੱਗ ਗਏ, ਕੀ ਦੇਊਗਾ ਸਾਨੂੰ?
ਕੋਈ ਆਇਆ ਹੀ ਨਹੀਂ ਗਰਦੌਰੀ ਕਰਨ।
ਓ ਯਾਰ, ਕਿਹੜਾ- ਤੁਸੀਂ ਤਾਂ ਬਿਆਨ ਵੀ ਨਹੀਂ ਦਿੱਤਾ ਤੁਹਾਡੀ ਸਰਕਾਰ ਨੇ। ਬਿਆਨ ਵੀ ਇੱਕ ਵਾਰੀ ਵਿਖਾਓ ਬਿਆਨ ਵੀ ਆ ਸਾਡੇ ਬਿਆਨ ਦਿੱਤਾ ਹੈ।
ਡੀਸੀ ਨੇ ਵੈਸੇ ਹੀ ਕੱਚੀ ਗਰਦੌਰੀ ਪਾਈ ਹੈ ਜੀ, ਸਾਰੀ ਲਿਸਟ ਉਹਦੇ ਕੋਲ ਪਈ ਹੈ, ਕਾਸ਼ਤਕਾਰਾਂ ਵਾਲੀ ਹੋਈ ਜਾਂਦੀ ਹੈ।
ਤਾਂ ਗਲਤੀ ਮੰਨ ਲਓ ਵੀ ਸਾਡੀ ਸਰਕਾਰ ਨੇ ਕੁਛ ਨਹੀਂ ਕਰਿਆ, ਕਹੀਂ ਕਹਿ ਦਿਓ।
ਮੁਆਵਜ਼ਾ ਜ਼ਰੂਰ ਨਹੀਂ ਆਇਆ, ਪਰ ਕੱਚੀ ਗਰਦੌਰੀ ਜ਼ਰੂਰ ਹੋਈ ਹੈ।
ਖੁੱਡੀਆਂ ਨੂੰ ਘੇਰ ਕੇ ਮੀਟਿੰਗ ਕਰੀ ਆ, ਸਾਨੂੰ ਉਹਨੇ ਇਹ ਜਵਾਬ ਦਿੱਤਾ ਕਿ ਲਿਸਟਾਂ ਬਣਾ ਲਓ ਕਿਸਾਨ ਜਥੇਬੰਦੀਆਂ।
ਆਏ ਉੱਥੇ ਹੁਣ ਸੱਦਿਆ ਕਿਹੜੇ ਬੰਦੇ ਨੇ ਸਾਡੇ ਪਿੰਡ ਤੋਂ? ਦੱਸ ਕਿਹੜੇ ਨੇ ਸੱਦਿਆ ਤੈਨੂੰ ਇੱਥੇ ਹੈ?
ਪਿੰਡ ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਕਿਹਨੇ ਬੁਲਾਇਆ ਸਾਡੇ ਪਿੰਡ 'ਚ? ਦੱਸੋ ਕਿਹਨੇ ਬੁਲਾਇਆ?
ਤੂੰ ਸਾਡੇ ਪਿੰਡ ਦਾ ਵਾ, ਉੱਠ ਜਾ ਇੱਥੋਂ। ਹਾਂ।
ਇਹ ਭਰਾਵਾ ਬਾਦਲ ਕਹਿੰਦੇ ਛਿੱਤਰ ਪੈਣਗੇ ਹੁਣ ਤੁਹਾਡੇ ਵੀ, ਕਿਤੇ ਭੁਲੇਖੇ 'ਚ ਨਾ ਰਹੋ। ਹਾਂ, ਚੰਗੇ ਰਹੋ, ਉੱਠ ਜਾਓ ਸਾਡੇ ਪਿੰਡੋਂ ਬਸ, ਜਾਓ ਬਈ, ਉੱਠ ਜਾਓ, ਉੱਠ ਜਾਓ ਸਾਡੇ ਪਿੰਡੋਂ, ਜਾਓ ਬਸ।
ਗਰਦੌਰੀ ਹੋਈ ਪਈ ਹੈ, ਕੱਚੀ ਗਰਦੌਰੀ ਪੱਕੀ ਹੋਈ ਜਾਂਦੀ ਹੈ। ਆਪਾਂ ਨੂੰ ਕੋਈ ਵੋਟਾਂ ਦਾ ਵੀ ਉਵੇਂ ਨਹੀਂ, ਸਾਡੇ ਸਾਡੇ ਵੱਡੇ ਆ, ਇਹਨਾਂ ਨਾਲ ਹੀ ਰਹੇ ਆ ਟਕਾ ਨਾਲ। ਮੈਂ ਮੈਂ ਪਿਛਲੇ ਪਿੰਡ ਵੀ ਸਾਰਿਆਂ ਨਾਲ ਗੱਲ ਕੀਤੀ, ਸਾਰਾ ਜਵਾਬ ਵੀ ਦਿੱਤਾ, ਪਰ ਆਏ ਆ ਵੀ ਹੁਣ ਸਾਰਿਆਂ ਨੂੰ ਜਿਵੇਂ ਇੱਕ ਬੰਦਾ ਬੋਲਦਾ ਉਹਦਾ ਤਾਂ ਜਵਾਬ ਦੇ ਦਿੰਨੇ ਆ ਤੇ ਕਰ ਨਹੀਂ। ਜ਼ਰੂਰ ਬਾਪੂ ਜੀ, ਜਿਵੇਂ ਤੁਸੀਂ ਕਹੋਗੇ, ਮੈਂ ਤਾਂ ਉਹ ਗੱਲ ਕਰਦਾ।
ਸਾਡੇ ਕੋਲ ਕੋਈ ਵੋਟਾਂ ਨਹੀਂ ਤੁਹਾਡੇ ਵਾਸਤੇ ਯਾਰ, ਜਾਓ ਬਸ।
ਸਾਡੇ ਸਾਡੇ ਉਹਦਾ ਉਹਦਾ ਹੱਲ ਹੁੰਦਾ ਨਹੀਂਗਾ ਧਰਨੇ ਦਾ, ਉਹਨਾਂ ਦਾ ਸਾਡੇ ਪਿੰਡ ਨਾ ਆਇਓ। ਧਰਨੇ ਦਾ ਹੱਲ ਕਰ ਦਿਓ ਕੋਈ, ਜਾ ਕੇ ਉਹਨਾਂ ਨਾਲ ਗੱਲ ਕਰੋ।
ਨਹੀਂ ਤੁਹਾਨੂੰ ਦਿਸੇ ਵੀ ਗੜੇਮਾਰੀ ਹੋ ਗਈ ਖੇਤਾਂ 'ਚ, ਨਾ ਕਣਕ ਨਾ ਤੂੜੀ, ਉਹਦਾ ਤਾਂ ਅਸੀਂ ਦਿਸੇ ਨਹੀਂ ਤੁਹਾਨੂੰ। ਹੁਣ ਵੋਟਾਂ
ਉੱਥੇ ਬੈਠੇ, ਉੱਥੇ ਨਹੀਂ ਆਏਗਾ ਚਾਰ ਤਰੀਕ ਦੇ। ਯਾਰ ਗਏ ਹੋਣੇ, ਸਾਡੇ ਪਿੰਡ ਦੇ ਨਹੀਂ ਆਏ।
ਅੱਜ ਦਸ ਗਿਆਰਾਂ ਤਰੀਕ ਹੋ ਗਈ, ਕੋਈ ਸੁਣੀ ਹੈ ਗੱਲ ਸਾਡੀ? ਅਸੀਂ ਤੁਹਾਨੂੰ ਰਾਇ ਕਰਨ ਨੂੰ ਦੱਸਿਆ ਵੀ ਦੱਸੋ ਸਾਡੇ ਨਾਲ ਮੀਟਿੰਗ ਕਰ ਲਓ ਬਹਿ ਕੇ ਯਾਰ। ਤੁਸੀਂ ਕੋਈ- ਕੋਈ ਮੀਟਿੰਗ ਕੀਤੀ ਸਾਡੇ ਨਾਲ? ਹੈ ਸਾਰੀਆਂ ਮੀਟਿੰਗਾਂ ਤੋਂ ਭੱਜੇ ਹੋ ਤੁਸੀਂ ਯਾਰ ਸਾਰੀਆਂ।
ਭੱਲੇ ਨੂੰ ਪ੍ਰਧਾਨ ਲਾਇਆ, ਭੱਲੇ ਨੂੰ ਪ੍ਰਧਾਨ ਲਾਇਆ, ਉਹ ਕਿੰਨੇ ਕੁ ਵਾਰੀ ਆ ਗਿਆ ਸਾਡੇ 'ਚ? ਭੱਲੇ ਨੂੰ ਪ੍ਰਧਾਨ ਲਾਇਆ, ਉਹ ਪ੍ਰਧਾਨ ਬਣਨ ਦੇ ਹੱਕਦਾਰ ਹੈਗਾ ਉਹ?
ਮੀਟਿੰਗ ਸਾਡੇ ਨਾਲ ਕਾਹਦੀ ਮੀਟਿੰਗ ਹੈ?
ਸਾਡੇ ਵਰਕ ਨਹੀਂ ਸੱਦਿਆ ਤੁਹਾਨੂੰ।
ਨਹੀਂ, ਜਿਹੜੇ ਜਿਹੜਾ ਇੱਥੇ ਨਹੀਂ ਆਇਆ ਉਹ ਅੱਡ ਗੱਲ ਹੈ। ਜਿਹੜੀ ਗੱਲ ਤੁਸੀਂ ਪੁੱਛੀ ਜਾਂਦੇ ਹੋ ਅਰੇ ਖੁਸ਼ੀ ਗਮੀ ਵਾਲੀ, ਉਹ ਆਪ- ਆਪਦਿਆਂ 'ਚ ਤਾਂ ਜਾਣੇ ਹੀ ਆ ਨਾ, ਖੁਸ਼ੀ ਗਮੀ ਵਾਲੀ ਜਿਹੜੀ ਤੁਸੀਂ ਗੱਲ ਪੁੱਛਿਓ।
ਜਾਵੜੋ ਤੂੰ ਸਾਡੇ ਕੋਲ ਕੀ ਲੈਣਾ ਤੁਸੀਂ?
ਪਰ ਨਹੀਂ ਨਹੀਂ ਬਾਈ ਜੀ, ਇਹਨਾਂ ਨੇ ਹੋਰ ਸਵਾਲ ਪੁੱਛਿਆ ਸੀ, ਮੁਆਵਜ਼ੇ ਵਾਲਾ ਸਵਾਲ ਨਹੀਂ ਸੀ ਉਹ।
ਅਸੀਂ ਵੀ ਅਸੀਂ ਵੀ ਤੁਹਾਡੇ ਆਪਦੇ ਬਣ ਕੇ ਵੋਟਾਂ ਪਾਈਆਂ ਸਰਦਾਰ ਜੀ, ਅਸੀਂ ਵੀ ਆਪਦੇ ਬਣ ਕੇ ਵੋਟਾਂ ਪਾਈਆਂ।
ਸਵਾਲ ਦੀ ਗੱਲ।
ਸਾਰਿਆਂ ਨੇ ਪਾਈਆਂ ਸੀ, ਆ ਜਿਹੜੇ ਲੋਕ ਖੜੇ ਆ, ਸਾਰਿਆਂ ਨੇ ਵੋਟਾਂ ਪਾਈਆਂ ਸੀ।
ਇਹਨਾਂ ਨੇ ਵੀਰੇ ਹੋਰ ਸਵਾਲ
ਪਾਈਆਂ ਸੀ ਤੁਹਾਨੂੰ ਤੇ ਤੁਸੀਂ ਫੇਰ ਉਹੀ ਛਿੱਤਰ ਮਾਰੀ ਜਾਂਦੇ ਹੋ ਬਾਦਲ ਕਾਂ ਲਈ ਹੈ, ਕਾਂਗਰਸ ਲਈ ਹੈ, ਉਹੀ ਛਿੱਤਰ ਤੁਸੀਂ ਮਾਰੀ ਜਾਂਦੇ ਹੋ ਸਾਡੇ।
ਸਾਨੂੰ ਗੁਰਮੀਤ ਖੁੱਡੀਆਂ ਕਹਿੰਦਾ ਲਿਸਟਾਂ ਬਣਾ ਲਿਓ, ਲਿਸਟਾਂ ਮਾਲ ਮਹਿਕਮੇ ਨੇ ਬਣਾਉਣੀਆਂ, ਗਰਦੌਰੀ ਕਰੇ ਪਟਵਾਰੀ ਭੇਜੋ, ਅਸੀਂ ਲਿਸਟਾਂ ਕਿਹਦੀਆਂ ਬਣਾ ਲਾਂਗੇ? ਗੜੇ ਮਾਰੀ ਜਾਂਦੇ।
ਬਾਈ ਜੀ, ਛੱਤੀ ਸੌ ਦਾ ਪ੍ਰਧਾਨ ਲਾਤੇ ਤੁਸੀਂ, ਕਈ ਨਕਲੀ ਪ੍ਰਧਾਨ ਬਣੇ ਫਿਰਦੇ ਆ, ਕਿਹਨੂੰ ਕਿਹਨੂੰ ਜਵਾਬ ਦਈਏ ਅਸੀਂ? ਨਹੀਂ ਨਹੀਂ, ਭੱਲਾ ਭੱਲਾ ਹੈ ਕਿੱਥੇ ਆ ਭੱਲਾ? ਦਿਖਾਓ ਤੁਸੀਂ।
ਉਹ ਫਿਰ ਭੱਲਾ ਸਾਹਿਬ ਆਪਦੇ ਜ਼ਿੰਮੇਵਾਰ ਆ। ਮੈਂ ਇੱਕ ਗੱਲ ਤੁਹਾਨੂੰ ਆਖੀ ਹੈ ਨਾ ਵੀ ਕੱਚੀ ਗਰਦਾਰ ਜ਼ਰੂਰ ਬਣਦੀ ਹੋਊਗੀ ਜੀ, ਜ਼ਰੂਰ ਬਾਈ ਜੀ, ਇੱਥੋਂ ਵਾਲੇ ਬੰਦਿਆਂ ਨੇ ਉਹਨਾਂ ਨੂੰ ਦੱਸਣਾ ਸੀ। ਮੈਂ ਤਾਂ ਇਹ ਗੱਲ ਕਹੀ ਜਾਂਦਾ ਵੀ ਕੱਚਾ ਸਾਰਾ ਰਕਬਾ
ਅਸੀਂ ਦੱਸਿਆ, ਅਸੀਂ ਮਿੰਨਤਾਂ ਕੀਤੀਆਂ ਵੀ ਸਾਡੇ ਪਿੰਡ ਗੇੜਾ ਲਾਓ।
ਵੋਟਾਂ ਪਾਉਂਦੇ ਨੇ ਆਹ ਬੰਦੇ ਬੈਠੇ, ਆਹ ਵੇਖ ਪੋਲਾ ਸਿੰਘ, ਇਹ ਇੱਕ ਮੁੰਡਾ ਇੱਥੇ ਆਹ ਖੜਾ, ਆਹ ਬੜਾ, ਆਹ ਦੇਖੀ।
ਹੱਕ ਦੀ ਖੜੇ ਆ ਬਾਈ ਜੀ, ਮੇਰੀ ਗੱਲ ਸੁਣ ਲਓ।
ਇੱਕ ਆ
ਪੰਜਾਹ ਹਜ਼ਾਰ ਰੁਪਇਆ ਮੁੱਕਰਾ ਆਹ ਬੰਦਾ ਪਰ ਨੋਟ ਤੇ ਮੈਂ ਤੁਹਾਨੂੰ ਦੱਸਦਾ ਨਹੀਂ।
ਇਹ ਇਮਾਨਦਾਰੀ ਵਿਖਾਉਂਦਾ ਆ ਕੇ ਤੇ ਪਰਨੋਟ ਦਾ ਮੁੱਕਰਿਆ ਤੂੰ। ਨਹੀਂ ਯਾਰ, ਯਾਰ ਇਹ ਬੰਦੇ ਦੀ
ਸੌ ਪਾ ਦੇ, ਮੈਂ ਹੁਣੇ ਦੇਣਾ। ਤੂੰ ਸੌ ਪਾ ਦੇ, ਮੈਂ ਹੁਣੇ ਦੇਣਾ। ਸੌ ਪਾ, ਸੌ ਪਾ। ਚੱਲ ਆ ਜਾ, ਗੁਰਦੁਆਰੇ ਚੱਲਦੇ ਆ।
ਚੱਲ ਮੇਰੇ ਨਾਲ ਪਾ ਘੋੜਾ।
ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਗੁਰਮੀਤ ਖੁੱਡੀਆਂ ਦੇ ਬੇਟੇ ਅੱਜ ਵੋਟਾਂ ਮੰਗਣ ਆਏ ਸੀ ਤਾਂ ਉਹਨਾਂ ਦਾ ਵਿਰੋਧ ਹੋਇਆ ਤੇ ਵਿਰੋਧ ਦੇ ਚੱਲਦਿਆਂ ਉਹਨਾਂ ਨੂੰ ਵਾਪਸ ਜਾਣ ਲਈ ਕਿਹਾ। ਤਾਂ ਤਸਵੀਰਾਂ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਉਹ ਦਿਖਾ ਦੇਣ ਕਿ ਉਹ ਵੋਟਾਂ ਮੰਗਣ ਆਏ ਸੀ ਤਾਂ ਵੋਟਾਂ ਮੰਗਣ ਆਇਆਂ ਨੂੰ ਉਹਨਾਂ ਨੂੰ ਇੱਥੋਂ ਤੋਰਿਆ ਲੋਕਾਂ ਨੇ। ਲੋਕਾਂ ਦੇ ਮਨ 'ਚ ਗੁੱਸਾ ਹੈ, ਲੋਕਾਂ ਦੇ ਮਨ ਦੇ ਵਿੱਚ ਗੁੱਸਾ ਹੈ।
ਗੁੱਸਾ, ਮੇਰੀ ਗੱਲ ਸੁਣ,
ਤਾਂ ਗੁਰਮੀਤ ਖੁੱਡੀਆਂ ਦਾ ਜਿਹੜਾ ਕਾਫਲਾ ਹੈ ਉਹ ਵਾਪਸ ਮੋੜ ਦਿੱਤਾ ਗਿਆ। ਤਾਂ ਇਸ ਵਕਤ ਪਿੰਡ ਦੇ ਵਿੱਚ ਵਿਰੋਧ ਉੱਠਿਆ, ਵਿਰੋਧ ਕੀਤਾ ਗਿਆ ਪਿੰਡ ਦੇ ਕਿਸਾਨ ਜਥੇਬੰਦੀਆਂ ਵੱਲੋਂ। ਕੀ ਕਹਿਣਾ ਚਾਹੋਗੇ?
ਵੀਰੇ, ਦੁੱਖ ਹੁੰਦਾ ਜਿਹਦੇ ਵਾਸਤੇ ਅਸੀਂ ਵੋਟਾਂ ਮੰਗੀਆਂ ਸੀ ਨਾ, ਇਹਨਾਂ ਕਿਸਾਨਾਂ ਨਾਲ ਅਸੀਂ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੇ ਕੰਮ ਕਰਵਾ ਕੇ ਦਿਆ ਕਰਾਂਗੇ। ਸਾਡੀ ਪਾਰਟੀ ਨੇ ਸਾਡੀ ਨੀਵੀਂ ਪਵਾਤੀ ਬਾਈ ਜੀ, ਠੀਕ ਹੈ। ਨਕਲੀ ਪ੍ਰਧਾਨ ਇੱਥੇ ਛੱਤੀ ਨਕਲੀ ਪ੍ਰਧਾਨ ਬਣੇ ਫਿਰਦੇ ਆ, ਚੌਂਕੀਆਂ ਥਾਣਿਆਂ 'ਚ ਫੋਨ ਕਰਦੇ ਆ ਨਕਲੀ ਬਣ ਬਣ ਕੇ ਵੀ ਮੈਂ ਫਲਾਨਾ ਪ੍ਰਧਾਨ ਬੋਲਦਾ, ਮੈਂ ਧੌਂਕਾ ਬੋਲਦਾ। ਕੱਖ ਨਹੀਂ ਪੱਲੇ ਇਹਨਾਂ ਦੇ ਵੀਰੇ, ਦੇਖ ਲਿਆ ਮਨ ਦੁਖੀ ਹੁੰਦਾ। ਅਸੀਂ ਸਾਡੇ ਪਿੰਡ ਦੇ ਨਾਲ ਆ ਬਾਈ। ਅਸੀਂ
ਦੋ ਸਾਲ ਹੋ ਗਏ ਨਰਮਾ ਮਰਦੇ ਨੂੰ, ਗਰਦੌਰੀ ਕਰਕੇ ਵੀ ਕੋਈ ਪੈਸਾ ਨਹੀਂ ਆਇਆ। ਦੋ ਸਾਲ ਹੋ ਗਏ ਨਰਮਾ ਮਰਦੇ ਨੂੰ।
ਬਾਈ ਜੀ, ਪਿੰਡ ਦੇ ਕਿਸਾਨਾਂ ਦੇ ਨਾਲ ਆ ਅਸੀਂ। ਸਾਨੂੰ ਸਾਡਾ ਪਿੰਡ ਪਿਆਰਾ, ਸਾਨੂੰ ਪਾਰਟੀ ਤੱਕ ਕੋਈ ਮਤਲਬ ਨਹੀਂ।
ਤਾਂ ਫੋਟੋ ਲਾ ਕੇ ਜਾਓ ਵੀ ਕਣਕਾਂ ਦਾ ਕਿੰਨਾ ਹਾਲ ਭੈੜਾ ਹੋਇਆ ਵਾ, ਬਾਹਲਾ ਹਾਲ ਭੈੜਾ ਹੋਇਆ ਪਿਆ।
ਜਿਹੜੇ ਇੰਚਾਰਜ ਲਾਏ ਆ ਉਹ ਤਾਂ ਕੋਈ ਵੇਖਣ ਨੂੰ ਨਹੀਂ ਮਿਲਿਆਗਾ। ਹੁਣ ਅਸੀਂ ਹੋਰ ਇਹਨਾਂ ਜਿਹੜੇ ਨਵੇਂ ਇਹਨਾਂ ਦੇ ਰਿਸ਼ਤੇਦਾਰ ਭੇਜੇ ਆ, ਅਸੀਂ ਉਹਨਾਂ ਦੇ ਮੂੰਹ ਵੇਖਣੇ ਆ।
ਰੁਪਏ ਵੇਚ ਦਿੱਤੇ ਵੇਚ ਤੇ
ਬਾਈ ਤੁਹਾਡਾ ਮਸਲਾ ਨਹੀਂਗਾ, ਸਾਡਾ ਕਿਸਾਨੀ ਮਸਲਾ
ਵਾਲਾ ਆਪਦਾ ਆਪ ਕਰ ਲਓ, ਸਾਡੇ ਤੇ ਨਾ ਆਓ ਤੁਸੀਂ ਆਪਦਾ।
ਕਿਵੇਂ ਦੇਖਦੇ ਹੋ, ਅੱਜ ਪਿੰਡ ਆਇਆ ਸੀ ਪ- ਆਪਦਾ ਪ੍ਰਚਾਰ ਕਰਨ, ਤੁਸੀਂ ਮੋੜਿਆ ਹੈਗਾ, ਕਿਹਾ ਗਿਆ ਕਿ ਅਸੀਂ ਨਹੀਂ ਵੜਨ ਦੇਣਾ?
ਅਸੀਂ ਵੜਨ ਦੇਣਾ ਹੀ ਨਹੀਂਗਾ। ਸਾਡੇ ਪਿੰਡ ਇੰਨਾ ਨੁਕਸਾਨ ਹੋਇਆ ਵੀ ਕਣਕ ਕਈ ਬੰਦੇ ਦੇ ਖਾਣ ਨੂੰ ਵੀ ਹੈ ਨਹੀਂ। ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਨੂੰ ਵਾਂ ਠੇਕੇ ਤੇ ਲਏ ਸੀ, ਕੁਛ ਨਹੀਂਗਾ, ਖਤਮ ਕਰਤੀ ਕਣਕ ਇਹਨਾਂ ਨੇ। ਸਾਡੇ ਕੋਲੇ ਪਿੰਡ ਕੋਈ ਗੇੜਾ ਨਹੀਂ ਮਾਰਿਆ, ਕੁਛ ਨਹੀਂਗਾ। ਸੁਖਬੀਰ ਬਾਦਲ ਆ ਗਿਆ, ਸਾਡਾ ਕੋਈ ਨੇੜੇ ਨਹੀਂਗਾ ਆ ਗਿਆ ਚੱਲ।